ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਿਰਵੈਰ ਸਿੰਘ ਨੇ ਭੇਜਿਆ ਜੀ ਮੈਨੂੰ।
ਹਾਂਜੀ।
ਤੁਸੀਂ ਫੋਨ ਕੀਤਾ ਭਾਜੀ ਉਹਨਾਂ ਨੂੰ?
ਹਾਂਜੀ, ਹਾਂਜੀ।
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 ਦੱਸੋ ਫੌਜੋ, ਕੀ ਗੱਲ ਹੋ ਗਈ ਆ?
ਬਾਬਾ ਜੀ, ਕੋਈ ਡਿੱਗ ਪਿਆ।
ਅੱਛਾ।
ਦਿਹਾੜੀ ਗਏ ਅੰਮ੍ਰਿਤਸਰ।
ਦਿਹਾੜੀ ਗਏ।
ਹੈਂ?
ਡਿੱਗ ਪਏ, ਦਿਹਾੜੀ ਗਏ ਅੰਮ੍ਰਿਤਸਰ ਤੇ ਗੋ ਤੋਂ ਡਿੱਗ ਪਏ।
ਅੱਛਾ, ਤੇ ਕਮਾਉਣ ਵਾਲਾ ਕੌਣ ਆ ਫਿਰ, ਕਿੱਦਾਂ?
ਓਏ ਕਾਕਾ।
ਛੋਟਾ ਕਾਕਾ।
ਛੋਟਾ ਵਾ। ਕਾਹਦੀ ਲੋੜ ਆ ਤੁਹਾਨੂੰ, ਦੱਸੋ ਨਾ।
ਸਾਈਕਲ ਕਹਿੰਦੇ ਵੀ ਚੱਲ।
ਸਾਈਕਲ ਨਹੀਂ ਮੇਰੇ ਕੋਲ।
ਸਾਈਕਲ ਵੀ ਨਹੀਂ ਹੈਗਾ?
ਨਹੀਂ।
ਸਾਈਕਲ ਚਾਹੀਦਾ ਵਾ। ਓਹੋ ਬਾਬਿਓ, ਇਹਦੇ ਵਾਸਤੇ ਫੋਨ ਕੀਤਾ ਭਾਈ ਨੂੰ। ਧੰਨ ਗੁਰੂ ਰਾਮਦਾਸ।
ਵਾਲੀ ਆ।
ਸਾਈਕਲ ਵੀ ਨਹੀਂ ਲਿਆ ਜਾਂਦਾ ਸਿੰਘੋ, ਹੈਂ?
ਸਾਈਕਲ ਤੋਂ 10-20 ਹਜ਼ਾਰ ਰੁਪਈਆ ਇੱਥੇ ਲੱਗ ਗਿਆ।
ਅੱਛਾ, ਨਹੀਂ ਲਿਆ ਜਾਂਦਾ।
ਨਹੀਂ ਲਿਆ ਜਾਂਦਾ।
ਇੱਕ ਸਾਈਕਲ ਦੀ ਇੱਕ ਲੋੜ ਆ। ਤਾਂ ਤੁਸੀਂ ਅਕਾਲ ਪੁਰਖ ਨੂੰ ਕਹਿਣਾ ਸੀ ਬਾਬਿਓ, ਤੁਹਾਡੀ ਤਾਂ ਬੜੀ ਨੇੜੇ ਹੋ ਕੇ ਸੁਣਦੇ ਆ, ਕਿਉਂ ਨਹੀਂ ਕਿਹਾ ਉਹਨਾਂ ਨੂੰ?
ਨਹੀਂ ਮਹਾਰਾਜ।
ਉਹਨਾਂ ਨੂੰ ਨਹੀਂ ਕਿਹਾ ਨਾ, ਬਸ ਫਿਰ ਗੱਲ ਦੇ ਵਿੱਚ ਮਾਰ ਹੀ ਆ ਗਈ। ਤੁਸੀਂ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਖੜ ਕੇ ਬੇਨਤੀ ਕਰਦੇ, ਫਤਿਹ ਕਿੱਥੇ ਜਾਂਦੇ, ਤੇ ਕਿਉਂ ਨਾ ਆਂਦੇ ਹੋ? ਹੈਂ?
ਤੁਸੀਂ ਤੁਹਾਡੀਆਂ ਰੂਹਾਂ ਤੁਹਾਡੀਆਂ।
ਨਹੀਂ, ਬਿਲਕੁਲ ਜੀ, ਬਿਲਕੁਲ, ਉਹ ਤੇ ਮਹਾਰਾਜ ਨੇ ਕਿਹਾ ਜੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੋਹ ਕਰਨ ਵਾਸ, ਉਹ ਤੇ ਗੁਰੂ ਸਾਹਿਬ ਨੇ ਕਿਹਾ ਵਾ, ਪਰ ਖਾਲਸਾ ਜੀ।
ਤੁਹਾਡਾ ਕੋਈ ਪੈ ਜੇ ਚਾਨਣ ਤੋਂ।
ਨਹੀਂ, ਉਹ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਕਰਨਾ ਜੀ। ਮੈਂ ਤਾਂ ਸੋਚ ਕੇ ਆਇਆ ਸੀ, ਮੈਂ ਕਿਹਾ ਪਤਾ ਨਹੀਂ ਕਿ ਬਾਬਾ ਜੀ ਹੋਣੀ ਕਾਹਤੋਂ ਕਾਲ ਕਰੀ ਜਾਂਦੇ ਆ, ਕਾਹਦੀ ਲੋੜ ਹੋਣੀ ਆ। ਮੈਨੂੰ ਤੇ ਭੈਣੇ ਪਤਾ ਨਹੀਂ ਸਾਈਕਲ ਦੀ ਲੋੜ ਆ। ਸਾਈਕਲ ਤੇ ਕੀ ਕਰੋਗੇ ਲੈ ਕੇ ਸਾਈਕਲ? ਕਿੱਥੇ ਜਾਓਗੇ?
ਇਸ ਤਰ੍ਹਾਂ ਦਿਹਾੜੀ ਦਿਹੂੜੀ ਕਰ ਲਾਂਗੇ।
ਦਿਹਾੜੀ ਕਰੋਗੇ?
ਹਾਂਜੀ, ਕੋਈ ਕੰਮ ਕੁੰਮ ਕਰ ਲਾਂਗੇ।
ਅੱਛਾ, ਸ਼ਹਿਰ ਸ਼ੁਹਰ ਜਾਓਗੇ ਯਾਨੀ ਕਿ। ਅੱਛਾ, ਤੇ ਰੇਹੜੀ ਨਹੀਂ ਵਾਰਾ ਖਾਂਦੀ ਫਿਰ? ਅਨਪੜ੍ਹ ਹੋ? ਅੱਛਾ, ਤੇ ਆਲੂ ਪਿਆਜ਼ ਨਹੀਂ ਵਿਕਣਗੇ, ਆਲੂ ਪਿਆਜ਼ ਸਗੋਂ?
ਨਹੀਂ ਬਾਬਾ ਜੀ, ਉਹ ਮੈਂ ਵੇਖਿਆ ਵੇ ਇੱਥੋਂ।
ਨਹੀਂ ਹੁੰਦਾ। ਅੱਛਾ, ਤੇ ਸਾਈਕਲ ਤੇ ਫਿਰ ਮਤਲਬ ਤੁਸੀਂ ਬਾਹਰ ਅੰਦਰ ਜਾਓਗੇ? ਹਾਂ।
ਤੇ ਆਪਣਾ ਕਾਰੋਬਾਰ ਕਰ ਲਾਂਗੇ ਤੇ ਨਾਲੇ ਸ਼ਹੀਦਾਂ ਦੇ ਸਿੰਘਾਂ ਦੀ ਸੇਵਾ ਕਰ ਲਾਂਗੇ।
ਸ਼ਹੀਦ ਸਿੰਘਾਂ ਦੀ ਸੇਵਾ ਕਰਨ ਜਾਓਗੇ। ਕਹਿਣ ਤੋਂ ਭਾਵ ਹੈ ਕਿ ਮੇਨ ਤਾਂ ਸ਼ਹੀਦ ਸਿੰਘਾਂ ਦੀ ਸੇਵਾ ਕਰਨ ਜਾਣਾ ਵਾ, ਗੁਰਦੁਆਰੇ ਸਾਹਿਬ ਜਾਣਾ ਵਾ ਸ਼ਹੀਦ ਸਿੰਘਾਂ ਤੱਕ, ਹੈਂ। ਚਲੋ ਬਾਬਿਓ।
ਕੀ ਜੇ
ਨਹੀਂ, ਨਹੀਂ।
ਪਏ ਨੂੰ ਉਹ।
ਨਹੀਂ, ਨਹੀਂ, ਕੋਈ ਨਹੀਂ। ਹੁਣ ਮਤਲਬ ਬਾਹਰ ਜਾਣ ਨੂੰ ਦਿਲ ਕਰਦਾ ਵਾ। ਹੈਂ ਸਿੰਘੋ, ਪੈਰ ਤੇ ਸੱਟ ਲੱਗੀ, 4 ਮਹੀਨੇ ਹੋ ਗਏ ਆ ਤੇ ਘਰੇ ਬੈਠੇ ਹੋਣੇ ਹੋ, ਤੇ ਹੁਣ ਬਾਹਰ ਜਾਣ ਨੂੰ ਦਿਲ ਕਰਦਾ ਫੌਜਾਂ ਦਾ, ਹੈਂ। ਠੀਕ ਹੈ ਪਿਆਰਿਓ, ਤੇ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿ ਦਿਆ ਕਰੋ ਬਾਬਿਓ, ਸ਼ਹੀਦ ਸਿੰਘਾਂ ਨੂੰ ਆਵਾਜ਼ ਮਾਰਿਆ ਕਰੋ।
ਆਖੇ ਤੇ ਆ ਗਏ ਜੇ ਤੁਸੀਂ ਮਹਾਰਾਜ।
ਹਾਂ, ਇਹ ਵੀ ਗੱਲ ਠੀਕ ਹੈ ਤੁਹਾਡੀ। ਇਹ ਵੀ ਗੱਲ ਠੀਕ ਹੈ ਕਿ ਤੁਸੀਂ ਕਿਹਾ ਨਾ, ਮੈਂ ਵੀ ਆ ਗਿਆ।
ਤੇ ਕਹਿ ਕੇ
ਹਾਂ, ਹਾਂ, ਫੌਜਾਂ ਆ ਗਈਆਂ।
ਐਨ ਚੱਲ ਗਿਆ।
ਫੌਜਾਂ ਆ ਗਈਆਂ। ਹਾਂ, ਚਲੋ ਕੋਈ ਨਹੀਂ ਬਾਬਿਓ, ਏਦਾਂ ਵਾ ਕਿ ਤੁਹਾਡਾ ਗੁਰੂ ਬੜਾ ਬੇਅੰਤ ਆ, ਸਾਡੀ ਤੇ ਡਿਊਟੀ ਲਾਈ ਹੈ ਸ਼ਹੀਦ ਸਿੰਘਾਂ ਨੇ, ਜਿੱਥੇ ਜਿੱਥੇ ਸਾਡੇ ਸਿੰਘ ਖੜੇ ਆ, ਆਪਾਂ ਚਲੇ ਜਾਂਦੇ ਆ। ਤੇ ਤੁਹਾਨੂੰ ਸਾਈਕਲ ਦੀ ਇੱਕ ਲੋੜ ਆ, ਹੈਂ? ਭੈਣੇ, ਜੇ ਸਾਈਕਲ ਲੈ ਕੇ ਵੀ ਇਹਨੇ ਤੈਨੂੰ ਸਬਜ਼ੀ ਲੈ ਕੇ ਨਾ ਦਿੱਤੀ ਫੇਰ? ਹੈਂ?
ਕਰਮਾਂ ਚ ਵਾ।
ਹੈ ਸਿੰਘੋ, ਕੋਈ ਨਹੀਂ, ਤੁਸੀਂ ਸਾਨੂੰ ਨਾ ਦੋ ਦਿਨ ਦੇ ਦਿਓ, ਕੱਲ੍ਹ ਤੇ ਪਰਸੋਂ ਦਾ, ਠੀਕ ਹੈ ਜੀ? ਤੁਹਾਨੂੰ ਸਾਈਕਲ ਮਿਲ ਜਾਏਗਾ, ਤੁਹਾਨੂੰ ਕਾਲ ਆ ਜਾਊਗੀ, ਠੀਕ ਹੈ ਜੀ? ਹੋ ਸਕਦਾ ਕੱਲ੍ਹ ਹੀ ਆ ਜੇ, ਹੋ ਸਕਦਾ ਪਰਸੋਂ ਆ ਜੇ, ਫਿਰ ਤੁਸੀਂ ਆ ਜਿਓ ਸਾਡੇ ਕੋਲ, ਠੀਕ ਹੈ ਜੀ? ਤੁਹਾਨੂੰ ਸਾਈਕਲ ਦੇ ਦਿੰਦੇ ਹਾਂ। ਹੋਰ ਪਿਆਰਿਓ, ਖੁਸ਼ ਹੋ? ਚਲੋ ਠੀਕ ਹੈ ਸਿੰਘੋ, ਤੁਹਾਡੇ ਗੁਰੂ ਨੇ ਹੀ ਦੇਣਾ ਹੈਗਾ। ਅਸੀਂ ਕੋਣ ਨਾ, ਨਾ, ਨਾ ਬਾਬਿਓ, ਨਾ, ਨਾ, ਇੰਜ ਨਾ ਕਰਿਓ। ਤੁਸੀਂ ਸਾਡੇ ਗੁਰਸਿੱਖ ਪਿਆਰੇ ਹੋ ਬਾਬਿਓ, ਇੰਜ ਨਹੀਂ ਕਰਨਾ, ਠੀਕ ਹੈ? ਤੁਸੀਂ 2 ਦਿਨ ਦੇ ਦਿਓ ਬਸ ਮੈਨੂੰ, 2 ਦਿਨ ਤੁਹਾਨੂੰ ਮਿਲ ਜਾਏਗਾ ਸਾਈਕਲ, ਠੀਕ ਹੈ ਜੀ? ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 2 ਦਿਨ ਦੇ ਦਿਓ ਬਸ, ਠੀਕ ਹੈ ਜੀ? ਆ ਗਏ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੈਠੋ ਪਿਆਰਿਓ, ਬੈਠੋ, ਬੈਠੋ, ਕੋਈ ਨਹੀਂ, ਬੈਠੋ ਸਿੰਘੋ, ਤੁਹਾਡਾ ਹੀ ਆਫਿਸ ਆ, ਤੁਹਾਡਾ ਹੀ ਆ ਪਿਆਰਿਓ। ਹੋਰ ਸਿੰਘੋ, ਚੜ੍ਹਦੀ ਕਲਾ? ਕਿੱਥੇ ਗਏ ਸੀ ਅੱਜ ਸਵੇਰੇ?
ਤੇ ਆਏ।
ਹੈਂ?
ਤਾਂ ਮੈਂ ਪਿੰਡੋਂ ਤੁਰ ਤੁਰ ਕੇ ਫੇਰ ਟਾਹਲਾ।
ਅੱਛਾ, ਠੀਕ ਆ ਪਿਆਰਿਓ। ਤੇ ਸਾਈਕਲ ਤੁਸੀਂ ਕਿਹਾ ਸੀ ਨਾ ਸਾਈਕਲ ਵਾਸਤੇ, ਤੇ ਬਾਬਾ ਜੀ ਸਾਈਕਲ ਵਾਲਾ ਕੰਮ ਥੋੜਾ ਔਖਾ ਜਿਹਾ ਹੋ ਗਿਆ, ਅਸੀਂ ਤਾਂ ਤੁਹਾਨੂੰ ਬੁਲਾਇਆ ਸੀ। ਕੰਮ ਔਖਾ ਜਿਹਾ ਹੋ ਗਿਆ ਜੀ। ਗੁਰਪ੍ਰੀਤ ਆਈਂ ਪੁੱਤ। ਉਹ ਕਹਿੰਦੇ ਕਿ ਨਹੀਂ ਦੇਣਾ ਨਹੀਂ ਇਹਨਾਂ ਨੂੰ, ਕਿੱਦਾਂ ਕਰੀਏ?
ਕੋਈ ਗੱਲ ਨਹੀਂ।
ਚਲੋ। ਹੈਂ? ਉਹਦੀ ਮਰਜ਼ੀ ਆ। ਚਲੋ ਫਿਰ ਪਹਿਲੇ ਮੂੰਹ ਮਿੱਠਾ ਕਰੀਏ ਆਪਾਂ। ਲੋ ਪਿਆਰਿਓ, ਖਵਾ ਗੁਰਪ੍ਰੀਤ ਬਾਬਾ ਜੀ ਨੂੰ। ਬਾਬਾ ਜੀ, ਲੋ ਪਿਆਰਿਓ। ਉਹ ਨਹੀਂ, ਨਹੀਂ ਬਾਬਿਓ, ਆ ਫੜੋ ਨਵੀਂ ਗੱਡੀ, ਨਵੀਂ ਗੱਡੀ ਮਹਾਰਾਜ ਨੇ ਦੇ ਦਿੱਤੀ ਆ, ਫੜੋ ਚਾਬੀ ਫੜੋ। ਇਹ ਜੋ ਤੁਸੀਂ ਗੁਰੂ ਸਾਹਿਬ ਤੋਂ ਮੰਗਿਆ ਸੀ, ਸਤਿਗੁਰੂ ਨੇ ਸਾਡੀ ਡਿਊਟੀ ਲਾਈ, ਫੜੋ ਚਾਬੀ ਫੜੋ ਤੁਸੀਂ। ਇਹ ਤੁਹਾਡੀ ਨਵੀਂ ਗੱਡੀ ਦੀ ਚਾਬੀ ਜੇ ਪਿਆਰਿਓ। ਸਾਈਕਲ ਕਿਹਾ ਸੀ ਨਾ, ਸਾਈਕਲ ਮਿਲ ਗਿਆ ਬਾਬਿਓ। ਤੁਹਾਡਾ ਗੁਰੂ ਬੜਾ ਬੇਅੰਤ ਆ ਮਾਤਾ ਜੀ, ਠੀਕ ਹੈ? ਗੁਰੂ ਸਾਹਿਬ ਨੇ ਤੁਹਾਨੂੰ ਦੇ ਤਾ, ਅਸੀਂ ਤਾਂ ਤੁਹਾਡੇ ਨਾਲ ਮਜ਼ਾਕ ਹੀ ਕਰਦੇ ਸੀ ਸਿੰਘੋ। ਖਾਸ ਨਾਲ ਕਦੀ ਕਦੀ ਮਜ਼ਾਕ ਕਰਨਾ ਬਣਦਾ ਵੀ ਆ, ਬਣਦਾ ਜੀ। ਚਲੋ ਪਿਆਰ।
ਕਿਹਾ ਵੀ ਉਹਦੀ ਮਿਹਰ ਹੋਣੀ।
ਬਿਲਕੁਲ ਜੀ, ਅਸੀਂ ਕਿਸੇ ਨੂੰ ਦੇ ਨਹੀਂ ਸਕਦੇ, ਕੋਈ ਮੈਨੂੰ ਵੀ ਨਹੀਂ ਦੇ ਸਕਦਾ ਸਿਵਾਏ ਗੁਰੂ ਰਾਮਦਾਸ ਪਾਤਸ਼ਾਹ ਦੇ। ਅਸੀਂ ਤੁਹਾਡੇ ਤੱਕ ਆਏ ਜਾਂ ਤੁਸੀਂ ਸਾਡੇ ਤੱਕ ਆਏ, ਇੱਕ ਖਾਲਸਾ ਖਾਲਸੇ ਨੂੰ ਕਹਿ ਸਕਦਾ, ਮੰਗ ਵੀ ਸਕਦਾ।
ਵਜਨ ਕੀਤਾ।
ਹਾਂ।
ਪੱਟੀ ਕਰਵਾ।
ਹਾਂ, ਹਾਂ।
ਆਂਹਦਾ ਆਲੂ ਗੰਢੇ।
ਹਾਂ।
ਮੈਂ ਹੁਣ ਉਹਦੀ ਮੌਜ ਹੋਏ।
ਹਾਂ, ਮੌਜ ਤੇ ਉਹਦੀ ਹੈ ਜੀ, ਗੁਰੂ ਰਾਮਦਾਸ ਪਾਤਸ਼ਾਹ ਦੀ ਮੌਜ ਹੈ।
ਭਜਨ ਕੀਤਾ।
ਹਾਂ।
ਕੀ ਮੰਗਦੇ?
ਹਾਂ, ਤੇ ਤੁਸੀਂ ਕਿਹਾ ਸਾਈਕਲ ਚਾਹੀਦਾ। ਸਾਈਕਲ ਤਾਂ ਫਿਰ ਵੀ ਥੋੜ੍ਹੀ ਆ, ਸਾਡਾ ਗੁਰੂ ਤੇ ਇੰਨਾ ਕੁ ਬੇਅੰਤ ਆ ਕਿ ਕਾਰਾਂ ਕੋਠੀਆਂ ਵੀ ਮੰਗ ਲਈਏ, ਉਹਦੇ ਲਈ ਤੁੱਛ ਕੁਛ ਵੀ ਨਹੀਂ ਹੈਗਾ ਉਹ। ਪਰ ਖਾਲਸਾ ਬੜਾ ਅਮੀਰ ਹੈ ਜੀ। ਖਾਲਸਾ ਇਹਨਾਂ ਦੁਨਿਆਵੀ ਚੀਜ਼ਾਂ ਨੂੰ, ਹੁਣ ਤਾਂ ਮੰਗਣ ਨੂੰ ਤੁਸੀਂ ਮੇਰੇ ਕੋਲੋਂ ਰੇਹੜੀ ਵੀ ਮੰਗ ਸਕਦੇ ਸੀ, ਪਰ ਤੁਸੀਂ ਮੈਨੂੰ ਕੀ ਕਿਹਾ? ਮੈਂ ਤੁਹਾਨੂੰ ਕਿਹਾ ਵੀ ਸੀ, ਮੈਂ ਕਿਹਾ ਤੁਹਾਨੂੰ ਰੇਹੜੀ ਲੈ ਦਾਂ, ਤੁਸੀਂ ਮੈਨੂੰ ਕਿਹਾ ਨਹੀਂ, ਮੈਨੂੰ ਸਾਈਕਲ ਚਾਹੀਦਾ। ਖਾਲਸਾ ਬੜਾ ਭੋਲਾ ਵਾ, ਲਾਲਚੀ ਨਹੀਂ ਹੈਗਾ। ਜਿਹੜਾ ਗੁਰੂ ਦਾ ਖਾਲਸਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਜੀ, ਜਿਹੜਾ ਗੁਰੂ ਦਾ ਖਾਲਸਾ, ਉਹਨੂੰ ਮਾਇਆ ਨਾਲ ਕੋਈ ਮੋਹ ਨਹੀਂ ਹੈਗਾ। ਹੁਣ ਸਾਈਕਲ ਆ, ਸਾਈਕਲ ਸਸਤਾ ਵਾ, ਰੇਹੜੀ ਮਹਿੰਗੀ ਸੀ, ਪਰ ਤੁਸੀਂ ਕਿਹਾ ਨਹੀਂ ਸਿੰਘੋ, ਮੈਨੂੰ ਸਾਈਕਲ ਦੇ ਦਿਓ, ਮੈਂ ਸਾਈਕਲ ਤੇ ਗੁਰੂ ਘਰ ਜਾਇਆ ਕਰਨਾ।
ਮੈਂ ਨਾ ਸੋਹਣਾ।
ਹੈਂ?
ਸੋਹਣਾ।
ਸੋਹਣਾ ਵਾ।
ਲੋ ਬਾਬੀ, ਆਹ ਤੁਹਾਡਾ ਸਾਈਕਲ ਆ ਗਿਆ ਜੀ। ਹਾਂਜੀ।
ਰਹਿਣਾ।
ਬਸ ਜਦੋਂ ਵੀ ਗੁਰੂ ਘਰ ਜਾਓ, ਅਰਦਾਸ ਬੇਨਤੀ ਕਰਨੀ ਆ ਮਹਾਕਾਲ ਨੂੰ, ਅਕਾਲ ਪੁਰਖ ਨੂੰ, ਬਾਬਾ ਦੀਪ ਸਿੰਘ ਨੂੰ, ਕਿ ਜੋ ਅਸੀਂ ਕਾਰਜ ਕਰ ਰਹੇ ਹਾਂ ਸਤਿਗੁਰੂ ਸਹਾਈ ਹੋਣ ਐਵੇਂ ਹੀ ਆਪਣੇ ਸਿੱਖਾਂ ਦੇ, ਹਨਾ ਜੀ?
ਨਹੀਂ ਨਹੀਂ। ਉਹ ਹਾਂਜੀ।
ਬਾਬਾ ਜੀ ਵੇਖੋ ਤਾਲਾ ਖੋਲ ਕੇ। ਤੇ ਇੱਕ ਮੈਨੂੰ ਗੱਲ ਮੈਂ ਇੱਕ ਛੋਟੀ ਜਿਹੀ ਪੁੱਛਣੀ ਹੈ ਬਾਬਾ ਜੀ, ਤੁਸੀਂ ਸੇਵਾ ਕਰਦੇ ਹੋ, ਕਈ ਜਥੇਬੰਦੀਆਂ ਨਾਲ ਤੁਹਾਡਾ ਬਹਿਣ ਖਲੋਣ ਆ, ਕਿ ਉਹ ਨਹੀਂ ਕਰਦੇ ਮਦਦ ਕਿੱਦਾਂ?
ਪਾਸੋਂ ਮੰਗਿਆ ਨਹੀਂ।
ਤੇ ਫਿਰ ਸਾਨੂੰ ਕਿਵੇਂ ਕਹਿਤਾ, ਤੁਹਾਨੂੰ ਕੀ ਦਿਖਿਆ ਸਾਡੇ 'ਚ?
ਤੇ ਤੁਹਾਡੀ
ਵਾਹਿਗੁਰੂ। ਬਾਬੇ ਲਾਓ ਤਾਲੇ ਨੂੰ ਉਹ ਚਾਬੀ ਤੇ ਸਾਈਕਲ ਨੂੰ ਤੇ ਕਰੀਏ ਬਾਬਾ। ਚਲੋ ਲਾਓ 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 ਪਿਆਰਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹੁਣ ਤੁਹਾਡਾ ਜਾਣਾ ਆਣਾ ਜਾਣਾ ਸੌਖਾ ਹੋ ਜਾਣਾ ਖਾਲਸਾ ਜੀ, ਹਨਾ? ਗੁਰਦੁਆਰੇ ਸਾਹਿਬ ਆਣਾ ਜਾਣਾ ਸੌਖਾ ਹੋ ਜਾਊਗਾ। ਧੰਨ ਗੁਰੂ ਰਾਮਦਾਸ। ਚਲੋ ਬਾਬਾ ਜੀ ਸ਼ੁਕਰਾਨਾ।
ਦੁੱਧ ਮੈਂ ਸਾਈਕਲ ਗੁਰੂ ਕਹਾਣੀ ਆ।
ਅੱਛਾ ਜੀ। ਨਹੀਂ ਨਹੀਂ, ਸ਼ੁਕਰ ਹੈ, ਸ਼ੁਕਰ ਹੈ। ਕੌਣ ਕੌਣ ਕਹਿੰਦੇ? ਸਿੰਘ ਸਿੰਘ ਕਹਿੰਦੇ, ਸਿੰਘ ਕਹਿੰਦੇ। ਮਿਲੇਗਾ, ਮਿਲੇਗਾ। ਜਿਹਦਾ ਗੁਰੂ ਬੇਅੰਤ ਹੋਵੇ ਨਾ, ਉਹ ਸਾਈਕਲ ਕੁਛ ਨਹੀਂ ਹੈਗਾ ਬਾਬਿਓ, ਸਾਈਕਲ ਕੁਛ ਨਹੀਂ ਹੈਗਾ। ਦੇਣਾ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਆ। ਉਹ ਮਾਲਕ ਹੈ ਜੀ, ਉਹ ਇਸ ਦੁਕਾਨ ਦਾ ਮਾਲਕ ਹੈ, ਮੇਰਾ ਮਾਲਕ ਹੈ, ਤੁਹਾਡਾ ਮਾਲਕ ਹੈ।
ਤੇ ਦਿੱਤਾ ਉਹ ਹਾਂ ਤੁਹਾਡੇ ਨੂੰ।
ਕੌਣ? ਧੰਨ ਗੁਰੂ ਰਾਮਦਾਸ ਪਾਤਸ਼ਾਹ, ਜਿਹਨੇ ਤੁਹਾਨੂੰ ਆ ਵੀ ਦੇ ਦਿੱਤਾ।